ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਵਿੱਚ ਵੱਡਾ ਧਮਾਕਾ ਹੋ ਗਿਆ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਤੇ ਕਨਵੀਨਰ ਅਰਵਿੰਦ ਕੇਜਰੀਵਾਲ ਉੱਤੇ ਕਿਸੇ ਨੇ ਸਪਰਿਟ ਜਿਹੜਾ ਹੈ ਉਹ ਛਿੜਕਿਆ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀ ਵੱਲੋਂ ਖੁਲਾਸੇ ਕੀਤੇ ਗਏ। ਲੇਕਿਨ ਇੱਧਰ ਪੰਜਾਬ ਦੇ ਵਿੱਚ ਵੱਡਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਕੋਲੋਂ ਜਿਹੜੀ ਕੁਰਸੀ ਖੋਹੀ ਹੈ ਪ੍ਰਧਾਨਗੀ ਵਾਲੀ, ਉਹ Bhagwant mann ਨੇ ਆਪਣੇ ਆਪ ਨਹੀਂ ਦਿੱਤੀ, ਪ੍ਰੈਸ਼ਰ ਪਾਇਆ ਗਿਆ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਕੌਮੀ ਜਨਰਲ ਸਕੱਤਰ ਆਮ ਆਦਮੀ ਪਾਰਟੀ ਦੇ ਸੰਦੀਪ ਪਾਠਕ ਅਤੇ ਰਾਘਵ ਚੱਢਾ ਵੱਲੋਂ, ਕਿਉਂਕਿ ਰਾਘਵ ਚੱਢਾ ਤੇ ਆਲਰੇਡੀ ਕਹਿ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਹਿ ਰਿਹਾ ਹੈ, ਉਸ ਨੂੰ ਅਸੀਂ ਕੰਟਰੋਲ ਕਰਨ ਦੇ ਵਿੱਚ ਨਾਕਾਮਯਾਬ ਰਹੇ ਹਾਂ। ਇਸ ਲਈ ਸਾਨੂੰ ਜਿਹੜੇ ਨਾਰਕੋ ਟੈਸਟ ਵਾਸਤੇ ਸੈਂਟਰ ਪੰਜਾਬ ਦੇ ਵਿੱਚ ਬਣਾਏ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ, ਉਹ ਕਦੋਂ ਬਣਾਉਣਗੇ? ਇੱਧਰ ਆਮ ਆਦਮੀ ਪਾਰਟੀ ਦੇ ਕਨਵੀਨਰ ਜਦੋਂ ਜਿਮਨੀ ਚੋਣਾਂ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਆਏ ਸੀ ਤੇ ਪੰਜਾਬ ਦੇ ਲੋਕਾਂ ਦੇ ਕੋਲੋਂ ਗੱਲ ਇੱਕ ਮੰਗ ਰੱਖੀ ਸੀ ਕਿ ਜਿੰਨੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ, ਪੰਚਾਂ ਅਤੇ ਸਰਪੰਚਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ, ਇਸ ਲਈ ਸਾਨੂੰ ਪੰਚਾਂ ਅਤੇ ਸਰਪੰਚਾਂ ਦੀ ਲੋੜ ਹੈ। ਲੇਕਿਨ ਇੱਧਰ ਦੁਖਦੀ ਰਗ ਉੱਤੇ ਹੱਥ ਰੱਖ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਸੂਬੇ ਦੇ ਮੁੱਖ ਮੰਤਰੀ Bhagwant mann ਉੱਤੇ। Bhagwant mann ਜਿਹੜੇ ਨੇ ਹੁਣ ਬਿਲਕੁਲ ਸ਼ਕਤੀਹੀਨ ਕਰ ਦਿੱਤੇ ਗਏ। ਜਿਮਨੀ ਚੋਣਾਂ ਤੋਂ ਪਹਿਲਾਂ ਵੱਡੇ ਜਿਹੜੇ ਫੈਸਲੇ ਲਏ ਗਏ, ਚਾਰ ਮੰਤਰੀ ਜਿਹੜੇ ਸਸਪੈਂਡ ਕੀਤੇ ਗਏ, ਉਹਨਾਂ ਦੇ ਕੋਲੋਂ ਧੱਕੇ ਦੇ ਨਾਲ ਅਹੁਦੇ ਲਏ ਗਏ ਅਤੇ ਪੰਜ ਨਵੇਂ ਬਣਾਏ ਗਏ। ਉਹ ਬਿਲਕੁਲ ਨਹੀਂ ਪੁੱਛਿਆ ਗਿਆ ਸੀ ਸੂਬੇ ਦੇ ਮੁੱਖ ਮੰਤਰੀ Bhagwant mann ਕੋਲੋਂ। ਇੱਧਰ ਨੁਮਾਇੰਦੇ ਜਿੰਨੇ ਵੀ ਆਏ ਹੋਏ ਨੇ Bhagwant mann ਦੇ ਆਲੇ ਦੁਆਲੇ ਸੀਐਮ ਦੇ ਲੱਗੇ ਹੋਏ ਨੇ, ਉਹ ਸਾਰੇ ਹੀ ਦਿੱਲੀ ਦੇ ਲਾਲੇ ਨੇ। ਲੇਕਿਨ ਦਿੱਲੀ ਦੇ ਲਾਲੇ ਨੇ ਜਿਹੜੀ ਹੁਣ ਸ਼ਰਾਰਤ ਕੀਤੀ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਦੇ ਨਾਲ, ਉਸ ਨੂੰ ਵੇਖ ਕੇ ਤੁਸੀਂ ਸਾਰੇ ਹੈਰਾਨ ਰਹਿ ਜਾਓਗੇ ਕਿ ਕਿਸ ਤਰ੍ਹਾਂ ਦੇ ਪੈਂਤਰੇ, ਕਿਸ ਤਰ੍ਹਾਂ ਦੀ ਵਿਉਂਤਬੰਦੀ ਬਣਾਈ ਜਾ ਰਹੀ ਹੈ। ਉਹ ਆਪਣੇ ਆਪ ਅਸਤੀਫਾ ਦੇ ਦੇਣਗੇ ਸੂਬੇ ਦੇ ਮੁੱਖ ਮੰਤਰੀ, ਚਾਹੇ ਉਹ ਦੇਣ ਪੰਦਰਾਂ ਦਿਨਾਂ ਨੂੰ, ਚਾਹੇ ਉਹ ਦੇਣ ਵੀਹਾਂ ਦਿਨਾਂ ਨੂੰ ਤੇ ਚਾਹੇ ਉਹ ਦੇਣ ਮਹੀਨੇ ਨੂੰ। ਯਾਨੀ ਕਿ ਮੁੱਖ ਮੰਤਰੀ Bhagwant mann ਨੂੰ ਮਜਬੂਰ ਕੀਤਾ ਜਾ ਰਿਹਾ ਹੈ, ਫੋਰਸ ਕੀਤਾ ਜਾ ਰਿਹਾ ਹੈ ਕਿ ਤੁਸੀਂ ਆਪਣੇ ਆਪ ਹੀ ਦੋਨੋਂ ਹੱਥ ਖੜ੍ਹੇ ਕਰ ਦਿਓ, ਅਸਤੀਫਾ ਜਿਹੜਾ ਆਪਣੇ ਆਪ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਦੇ ਦਿਓ। ਜਿਸ ਤਰ੍ਹਾਂ ਪ੍ਰਧਾਨਗੀ ਵਾਲਾ ਅਸਤੀਫਾ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਦਿੱਤਾ ਹੈ, ਦੂਜੇ ਪਾਸੇ ਹਿੰਦੂ ਚਿਹਰਾ ਆਮ ਆਦਮੀ ਪਾਰਟੀ ਵੱਲੋਂ ਦਾਅਵੇਦਾਰ ਬਣਾਇਆ ਗਿਆ Aman Arora ਅਤੇ ਸ਼ੈਰੀ ਕਲਸੀ। ਸ਼ੈਰੀ ਕਲਸੀ ਐਜ਼ ਏ ਉਪ ਪ੍ਰਧਾਨ ਦਾ ਕੰਮ ਕਰ ਰਹੇ ਨੇ। ਇੱਧਰ ਹੁਣ ਕਿ ਅਰਵਿੰਦ ਕੇਜਰੀਵਾਲ ਵੱਲੋਂ ਵੱਡਾ ਫਰਮਾਨ ਜਾਰੀ ਹੋਇਆ ਹੈ। ਉਹਨਾਂ ਨੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੰਤਰੀ ਨੇ, ਜਿੰਨੇ ਵੀ ਵਿਧਾਇਕ ਨੇ, ਉਹਨਾਂ ਨੇ ਕਿਹਾ ਸੂਬੇ ਦੇ ਮੁੱਖ ਮੰਤਰੀ ਨੂੰ ਕੋਈ ਵੀ ਗੱਲ ਰਿਪੋਰਟ ਨਹੀਂ ਕਰਨਗੇ। ਜੇ ਕੰਮ ਹੁੰਦਾ ਹੈ ਜਾਂ ਨਹੀਂ ਹੁੰਦਾ, ਉਸ ਦੀ ਰਿਪੋਰਟ ਜਿਹੜੀ ਹੈ ਉਹ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਨਹੀਂ ਕੀਤੀ ਜਾਵੇਗੀ। ਫਿਰ ਕੀ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਰਿਪੋਰਟ ਕਰਨਗੇ? ਅਜਿਹਾ ਨਹੀਂ, ਨਵਾਂ ਹੀ ਸੱਪ ਕੱਢ ਦਿੱਤਾ ਹੈ ਅਰਵਿੰਦ ਕੇਜਰੀਵਾਲ ਨੇ। ਅੱਜ ਸਪੈਸ਼ਲ ਸਾਰੇ ਹੀ ਮੰਤਰੀਆਂ ਅਤੇ ਵਿਧਾਇਕਾਂ ਨੂੰ ਪਹਿਲ ਦੇ ਆਧਾਰ ਤੇ ਕਹਿ ਦਿੱਤਾ ਹੈ ਕਿ ਜਿਹੜਾ ਮੈਂ ਹੁਕਮ ਜਾਰੀ ਕਰਨ ਜਾ ਰਿਹਾ ਹਾਂ, ਜਿਹੜਾ ਫਰਮਾਨ ਹਾਈ ਕਮਾਂਡ ਵੱਲੋਂ ਆ ਰਿਹਾ ਹੈ, ਜੇਕਰ ਕਿਸੇ ਮੰਤਰੀ ਨੇ ਜਾਂ ਵਿਧਾਇਕ ਨੇ ਉਸ ਨੂੰ ਨਜ਼ਰ ਅੰਦਾਜ਼ ਨਾ ਕੀਤਾ, ਜੇਕਰ ਕੋਈ ਮੰਤਰੀ ਟੱਚ ਵਿੱਚ ਆਇਆ ਸੂਬੇ ਦੇ ਮੁੱਖ ਮੰਤਰੀ Bhagwant mann ਦੇ, ਉਹਦੇ ਖਿਲਾਫ ਵੱਡੀ ਕਾਰਵਾਈ ਹੋਵੇਗੀ। ਜਿਹੜੀ ਵੀ ਰਿਪੋਰਟ ਕਰਨੀ ਹੈ, ਜਿਹੜੀ ਵੀ ਇਨਫੋਰਮੇਸ਼ਨ ਦੇਣੀ ਹੈ, ਜਿਹੜਾ ਵੀ ਡਿਵੈਲਪਮੈਂਟ ਦਾ ਕੰਮ ਕਰਾਉਣਾ ਹੈ, ਜਿਹੜਾ ਵੀ ਕਿਤੇ ਫੋਨ ਕਰਾਉਣਾ ਹੈ, ਸੂਬੇ ਦੇ ਨਵੇਂ ਬਣੇ ਪ੍ਰਧਾਨ Aman Arora ਨੂੰ ਰਿਪੋਰਟ ਕਰਨੀ ਪਵੇਗੀ। ਯਾਨੀ ਕਿ ਹੁਣ ਸੂਬੇ ਦੇ ਮੁੱਖ ਮੰਤਰੀ ਸਿਰਫ ਪ੍ਰਚਾਰ ਕਰ ਸਕਦੇ ਨੇ, ਪ੍ਰਚਾਰ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੇ। ਪਹਿਲਾਂ ਹੀ ਦੱਸ ਦਈਏ ਕਿ ਜਦੋਂ ਦੇ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਏ ਹੋਏ ਨੇ, ਉਹਨਾਂ ਦਿਨਾਂ ਤੋਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਆਪਣੇ ਵੱਲ ਕਰ ਲਏ ਨੇ, ਕਿਉਂਕਿ ਜੇਲ੍ਹ ਤੋਂ ਬਾਅਦ ਚਾਰ ਤੋਂ ਪੰਜ ਵਾਰ ਕੈਬਨਿਟ ਮੀਟਿੰਗਾਂ ਜਿਹੜੀਆਂ ਨੇ ਸੂਬੇ ਦੇ ਮੁੱਖ ਮੰਤਰੀ ਵੱਲੋਂ ਨਹੀਂ, ਅਰਵਿੰਦ ਕੇਜਰੀਵਾਲ ਵੱਲੋਂ ਕੀਤੀਆਂ ਗਈਆਂ ਨੇ। ਇੱਧਰ ਸਾਰੀ ਪਾਵਰ ਜਿਹੜੀ ਕੇਂਦਰਿਤ ਕਰ ਦਿੱਤੀ ਹੈ, ਉਹਨੂੰ ਸੈਂਟਰਲਾਈਜ਼ ਕਰ ਦਿੱਤਾ ਹੈ Aman Arora ਉੱਤੇ। Aman Arora ਹੁਣ ਪੰਜਾਬ ਦੇ ਕਰਤਾ ਧਰਤਾ ਬਣ ਗਏ ਨੇ, ਯਾਨੀ ਕਿ ਮੁੱਖ ਮੰਤਰੀ ਨੂੰ ਜਿਹੜਾ ਹੈ ਖੁੱਡੇ ਲਾ ਕੇ ਰੱਖ ਦਿੱਤਾ ਗਿਆ ਹੈ ਅਤੇ ਸਾਰੀ ਪਾਵਰ Aman Arora ਨੂੰ ਦੇ ਦਿੱਤੀ ਗਈ ਹੈ। Aman Arora ਹੀ ਜਿਹੜੇ ਵੱਡੇ ਫੈਸਲੇ ਲੈਣਗੇ ਅਤੇ ਸਾਰੇ ਮੰਤਰੀ ਅਤੇ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਟਕਸਾਲੀ ਆਗੂ ਰਿਪੋਰਟ ਹਰ ਰੋਜ਼ ਕਰਨਗੇ Aman Arora ਨੂੰ। ਧੰਨਵਾਦ।